ਜਾਣਾ ਹੀ ਨਾ ਪਵੇ, ਹਨਾ?
ਮੁੰਡਾ ਪਾਉਣ ਲਈ ਤਿਆਰ ਬਰ ਤਿਆਰ।
ਛੱਕਾ ਕਬਰ ਤੋਂ, ਮੇਰਾ ਰੱਬਾ!
ਪਹਿਲੀ ਤੇ
ਕੋਠੇ ਪੁੰਨੇ ਵਾਲਾ, ਜਗਰਾਉਂ ਐਕਸਪ੍ਰੈਸ।
ਤੇ 9 ਕਰਾ ਦੇ।
ਵਾਹ ਆਸ਼ੂ।
ਇਧਰਲੇ ਪਾਸੇ ਲੱਗਦਾ।
ਛੱਕਾ ਜੜਤਾ ਆਸ਼ੂ ਨੇ ਓਵਰ।
ਇਧਰੋਂ ਬਾਹਰ ਪਾਉਣ ਲਈ ਮੁੰਡਾ ਫੇਰ ਕੋਠੇ ਪੁੰਨੇ ਵਾਲਾ।
ਵਾਹ ਓਏ ਆਸ਼ੂ।
ਪੁੰਨੇ ਵਾਲਾ। ਉਹ ਬੈਟਿੰਗ ਕਿਵੇਂ ਲੱਗੀ? ਤਾੜੀਆਂ ਤੇ ਮਾਰੋ। ਇਧਰਲੇ ਪਾਸੇ ਕਹਿੰਦੇ ਤਿਆਰ ਬਰ ਤਿਆਰ ਹੈ। ਉਹ ਪੈਂਦੀ ਹੋਈ ਬਾਲ। ਏ ਠਾ, ਏ ਠਾ, ਏ ਮੁੰਡਾ ਪ੍ਰਦੀਪ ਹੈ। ਪੈਂਦੀ ਬਾਲ ਫੇਰ। ਔਰ ਬੱਲੇ, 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 ਬੱਲੇ।
ਜਗਰਾਉਂ ਵਾਲਾ ਕਹਿੰਦੇ ਅੱਜ ਕੱਲ੍ਹ ਦੇ ਕਹਿੰਦੇ ਮੇਰੇ ਵੀਰੋ, ਇਹਨੇ ਵੀ ਟੱਲਾਂ ਪੈਂਦੀਆਂ ਲੰਡੇ ਕੇ ਵਾਲਾ। ਇਧਰੋਂ ਪੈਂਦੀ ਬਾਲ ਤੇ ਰੰਗ ਦੇ ਕਹਿੰਦੇ ਚਾਰ ਜਿਹੜੇ ਫਿਰ ਤੋਂ ਕਹਿੰਦੇ ਜੁੜਦੇ ਆ। ਇੱਕ ਤਾਂ ਪਤਾ ਮਸੀਤਾਂ ਜਾਣਾ, ਪਰ ਚਾਰਾਂ ਦਾ ਪਤਾ ਨਹੀਂ ਵੀ ਕਿੱਧਰ ਨੂੰ ਜਾਣੇ ਆ।
ਵਾਕਈ 28 ਨੂੰ ਕਲੀਅਰ ਹੋਵੇਗਾ ਸਾਰਾ। ਨਰਾ ਬਾਲ ਤੇ ਛੱਕਾ ਚਾਹੀਦਾ ਦੇ ਬਣਾ। ਆਓ ਸਾਹਮਣੇ, ਬੱਲੇ, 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 ਬੱਲੇ।
ਕਮੈਂਟਰਾਂ ਨੇ ਛੱਕਾ ਮਾਰਿਆ।
ਕੋਠੇ ਪੁੰਨੇ ਵਾਲਾ ਬੋਲ। ਲਓ ਸਾਹਮਣੇ ਇਧਰਲੇ ਪਾਸੇ ਪੈਂਦੀ ਬਾਲ ਫੇਰ।
ਛੱਕਾ ਵਧੀਆ ਵੱਜ ਗਿਆ ਹੈ, ਪਰ
ਲੰਡੇ ਵਾਲੇ ਨੇ ਮਾਰ ਕੀਤਾ ਟੱਕਰ, ਟੱਕਰ, ਟੱਕਰ।
ਆਹ ਕਲੀਅਰ ਹੋਊਗਾ।
ਕੋਠੇ ਪੁੰਨੇ ਦੀ ਅਗਲੀ ਬਾਲ ਮੁੰਡਾ ਪਾਉਣ ਲਈ ਵਿੱਕੀ ਫੇਰ ਤਿਆਰ ਹੋ ਗਿਆ।
ਸਾਹਮਣੇ ਨਵੀਨ ਗਈ ਇਸ ਵੇਲੇ ਵਧਿਆ ਹੋਇਆ। ਆਹ ਲੱਗਦਾ ਹੋਇਆ ਡੋਰ ਹੁੰਦੀ ਹੋਈ ਕਮਾਲ, ਤਲਵੰਡੀ ਵਾਲਾ, ਤਲਵੰਡੀ ਵਾਲਾ। ਆਹ ਗਲਤੀ ਘੱਟ ਕਰ ਰਿਹਾ।
ਵਾਲੇ ਜਿਹੜੇ ਦੋ ਜਿਹੜੇ ਜੁੜਦੇ ਆ, ਆਹ ਸਾਹਮਣੇ ਪੈਂਦੀ ਬਾਲ ਸੋਹਣੀ ਨਹੀਂ ਲੈ, ਆਹ ਛੱਕਾ ਵੱਜ ਗਿਆ।
ਆਹ ਮੈਨੂੰ ਕਹਿੰਦੇ ਹਿਰਦਾ ਨਹੀਂ ਪਿੰਡ ਦਾ ਮੇਰੇ ਵੀਰੋ। ਇਧਰਲੇ ਪਾਸੇ ਰਾਜਸਥਾਨ ਤੇ ਦੀਵਾ ਬਾਲ ਕੇ ਮੁੜਾਂਗੇ ਜ਼ਰੂਰ ਇੱਕ ਦਿਨ ਪਾਰਸਾ। ਆਹ ਸਾਹਮਣੇ ਪੈਂਦੀ ਬਾਲ, ਹਿਰਦਾ ਨਹੀਂ ਪਿੰਡ ਦਾ, ਮੰਨੂ ਟਰਾਈ ਕਰਦਾ, ਪਰ ਦੂਜੇ ਪਾਸੇ
ਇੱਕ ਹੋਰ, ਇੱਕ ਹੋਰ ਸਾਹਮਣੇ।
ਮਲੂਕ ਤੇ ਆਖਰੀ ਟੀਮਾਂ ਜਿਹੜੀਆਂ ਦੋਨੋਂ ਟਾਸ ਕਰ ਰਹੇ ਨੇ, ਜਿਹੜੇ ਖਿਡਾਰੀ ਟਾਸ ਕਰਨ ਦੇ ਲਈ ਆਏ, ਉਹੀ ਬਾਲਾਂ ਤੇ ਕਰਨਗੇ ਤੇ ਡਿਸੀਜਨ ਜਿਹੜਾ ਗਿਆ ਬਾਈ ਬਣ ਕੇ।
ਕਰ ਦੋ, ਇਹਨੂੰ ਖੇਡੂਗਾ ਤਲਵਿੰਦਰ।
ਬਾਲ ਕਾਕੇ ਦੀ ਫੇਰ।
ਉਹ ਸ਼ਾਟ।
ਕੋਠੇ ਪੁੰਨੇ ਵਾਲਾ ਹੈ, ਉਹ ਕਰ ਰਹਾ।
ਕਮੈਂਟ ਦੇ ਬਾਈ ਉੱਤੇ ਕੁਲਵਿੰਦਰ ਸਿੰਘ।
ਦਰਸ਼ਕਾਂ ਦੇ ਚਿਹਰਿਆਂ ਤੇ ਮੁਸਕਾਨ ਆ ਜਾਂਦੀ ਹੈ। ਆਹ ਸਾਹਮਣੇ ਹੁੰਦੀ ਹੋਈ।
ਹਾਰ ਗਿਆ ਜੀ।
ਆਹ ਸਾਹਮਣੇ ਕਹਿੰਦੇ ਵਾਕਈ ਕਮਾਲ ਹੁੰਦੀ।
ਇਧਰਲੇ ਪਾਸੇ ਤਿਆਰ ਬਰ ਤਿਆਰ ਹੈ।
ਗੁਰੀ ਕਿੱਕੋ ਹਾਰ ਗਿਆ ਜੀ।
ਆਹ ਪੈਂਦੀ ਬਾਲ ਕੋਠੇ ਪੁੰਨੇ ਵਾਲਾ।
ਫਿਰਦਾ ਮੇਰਿਆ, ਫਿਰਦਾ ਮੇਰਿਆ।
ਗੱਬਰ ਤੇ ਆਸ਼ੂ, ਆਸ਼ੂ।
ਸਾਹਿਲ ਭਾਗੂ ਤੇ ਕਾਕੇ ਢਾਬਾ ਤੇ ਗੱਬਰ ਜਿਉਣ ਵਾਲਾ।
ਵਾਹ, ਕੋਠੇ ਪੁੰਨੇ ਵਾਲਾ ਸਿਰਾ।
ਧੁੱਪ ਨਾਲ ਕਿਹੜਾ ਸੈੱਟ ਹੋ ਜਾਂਦਾ ਮਾੜਾ ਮੋਟਾ, ਨਹੀਂ ਸਾਰੀ ਪਾ।
ਆਹੋ।
ਓ ਕੋਠੇ ਪੁੰਨੇ ਵਾਲਾ, ਓ ਮੇਰਾ ਰੱਬਾ, ਟੱਪ ਗਈ ਓਏ।
ਅੱਗੇ ਤਾੜੀਆਂ ਤੇ ਮਾਰੋ ਫਿਰ।
ਓ
ਹੋ ਹੋ, ਬਾਰੀ ਵਾਲਿਆ।
ਵਾਹ ਯਾਰ, ਆਸ਼ੂ ਸਿਰਾ।
ਕੋਠੇ ਪੁੰਨੇ ਵਾਲਾ।
ਟੱਪਾ ਪੋਸਟ ਹੋਈ
ਦਿੱਲੀ ਜਿੱਤ ਗਿਆ। ਨਹੀਂ ਉਹ ਹਾਰਦਾ ਹਲੇ ਤੇ ਜੱਟ।
ਪੂਰਾ ਕਿਆ ਲੱਭੇ ਹੋ ਗਏ।
ਬਾਕੀ ਕੋਠੇ ਪੁਣੇ ਵਾਲਾ ਆਓ ਟਰਾਈ ਕਰਦਾ ਤੇ ਰਨ ਕਹਿੰਦੇ ਇੱਕ ਦਿਲ ਜਿੱਤਣ ਲੱਗੇ ਆ। ਲਓ ਪ੍ਰਦੀਪ, ਪਹਿਲੀ ਬਾਲ ਤੇ ਰਨ ਜਿਹੜੇ ਕਹਿੰਦੇ ਚਾਰ, ਜਿਹੜੇ ਕਹਿੰਦੇ ਖਾ ਬੈਠਾ ਹੈ, ਇਹਨੂੰ ਕੋਹਲੀ ਕੋਹਲੀ ਕਹਿੰਦੇ ਆ।
ਲੰਡੇਕੇ ਵਾਲਾ।
ਦੂਜੇ ਪਾਸੇ ਕੋਹਲੀ ਕਹਿੰਦੇ ਲੰਡੇਕੇ ਦੀ ਧਰਤੀ ਦਾ।
ਦੂਜੇ ਪਾਸੇ ਪ੍ਰਦੀਪ।
ਆਹ ਪੈਂਦੀ ਬਾਲ ਲੱਗਦਾ
ਵਾਹ ਓਏ ਕੋਹਲੀ, ਛੱਕਾ ਜੜਤਾ ਕੋਹਲੀ ਨੇ। ਵਾਹ ਓਏ ਕੋਹਲੀ।
ਚੱਲ ਖੜਾ ਹੈ।
ਬਾਲ ਵਿੱਕੀ ਦੀ, ਆਹ ਪੈਂਦੀ ਬਾਲ ਲੱਗਦਾ ਜ਼ੋਰ।
ਆਓ ਚਾਰ।
ਤਸੀਰ ਬੱਲਿਆ, ਬਾਲੇ ਖੁੱਲਿਆ ਤੇ ਕਰ ਐਵੇਂ ਕਰੀਦਾ ਮਹਿਮਾਨ, ਜਿਹੜਾ ਸਰੀਰ ਬੱਲਿਆ, ਆਹ ਮੁੱਲ ਜਿਗਰਾਂ ਦੇ ਪੈਣਿਆ ਢਾਹਾਂ ਵਾਲਿਆ।
ਸ਼ਾਟ ਓਏ ਸ਼ੇਰੂ।
ਬਾਲ ਪੈਂਦੀ ਐ, ਦੁਨੀਆ ਵੇਂਹਦੀ ਐ।
ਆਸ਼ੂ ਨੂੰ ਛੱਕਾ ਜੜਤਾ ਕੋਹਲੀ ਨੇ।
ਜਿੰਨੀ ਦੂਰੋਂ ਕੋਠੇ ਪੁੰਨੇ ਵਾਲਾ ਆਇਆ।
ਮੇਰੇ ਵੀਰੋ, ਆਹ ਸਾਹਮਣੇ ਲੰਡੇਕੇ ਵਾਲਾ ਹੈ, ਪੈਂਦੀ ਬਾਲ।
ਲਓ ਦੂਜਾ ਵੀ ਛੱਕਾ। ਵੀਰੇ ਯਾਰ, ਆਹ ਮੁੰਡੇ ਦੇ ਨਾਂ ਤੇ।
ਯਾਰਾ ਕੋਹਲੀ ਕਹਿੰਦੇ ਫੇਰ, ਆਹ ਤਿਆਰ ਬਰ ਤਿਆਰ।
ਚੌਕਾ।
ਰਨ ਜਿਹੜੇ ਕਹਿੰਦੇ ਚਾਰ, ਆਹ ਫਰੀਅਰ ਤੇ ਗੱਭਰੂ ਨੇ ਕਹਿੰਦੇ ਜੋੜ ਦਿੱਤੇ ਆ। ਰਨ ਜਿਹੜੇ ਚਾਰ, ਖਿਡਾਰੀ ਨੇ ਜੋੜ ਦਿੱਤੇ ਆ।
ਭਾਈ ਯਾਰ ਸਪੋਰਟਸ ਲੰਡੇਕੇ ਵਾਲਾ ਕੋਹਲੀ ਹੈ, ਪੈਂਦੀ ਹੋਈ ਬਾਲ। ਆਹ ਬੱਲੇ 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 ਬੱਲੇ।
ਆਹ ਕੋਹਲੀ ਵਾਲਾ ਕਿਵੇਂ ਮਿੰਦੀ ਉਸਤਾਦ, ਪੈਂਦੀ ਹੋਈ ਬਾਲ ਫੇਰ।
ਆਹ ਕੋਹਲੀ, ਕੋਹਲੀ, ਕੋਹਲੀ ਬੱਲੇ ਬੱਲੇ ਕਰਾ ਗਿਆ ਮੇਰੇ ਵੀਰੋ।
ਆਹ ਲੱਗੀ ਲਾ ਪ੍ਰਦੀਪ।
ਬੋਲਡ ਕਰਤਾ।
ਪੈਂਦੀ ਹੋਈ ਬਾਲ।
ਉਧਰਲੇ ਪਾਸੇ
ਉਹ ਕਦੋਂ ਕਹਿੰਦਾ ਤਾਂ ਗੁੱਲੀ।
ਦੇ ਨਾਲ ਬੱਬੂ ਦਾ ਸਨਮਾਨ ਵੀ ਜਿਹੜਾ ਕਹਿੰਦੇ 3100 ਦੇ ਨਾਲ ਉਹ ਕੀਤਾ ਜਾਵੇਗਾ ਮੇਰੇ ਵੀਰੋ। ਇਧਰਲੇ ਪਾਸੇ ਵੱਡੇ ਸਨਮਾਨ ਹੋ ਰਹੇ ਆ। ਲੈ ਵੀ ਇਧਰਲੇ ਪਾਸੇ ਜਗਰਾਉਂ।
ਪੂਰੀਆਂ ਬਾਲਾਂ, ਪੂਰੇ ਛੱਕੇ ਜਿਹੜੇ ਬਾਕੀ ਰਹਿੰਦੇ ਆ ਹੁਣ 10 ਬਾਲਾਂ।
10 ਛੱਕੇ।
ਲਓ, 10 ਛੱਕੇ। ਉਧਰੋਂ ਕੁਮਾਰਪੁਰ ਦੀ ਪ੍ਰਬੰਧਕ ਕਮੇਟੀ ਆ ਜਿਹੜੀ, ਉਹ ਬੇਨਤੀ ਆ ਸਾਡੀ Patto Hira Singh ਦੀ ਪ੍ਰਬੰਧਕ ਕਮੇਟੀ ਵੱਲੋਂ।
ਲਓ ਸਾਹਮਣੇ ਮੇਰੇ ਵੀਰ, ਇਧਰਲੇ ਪਾਸੇ ਜਗਰਾਉਂ ਵਾਲਾ।
ਆਓ ਜੀ, ਅਗਲੀ ਮੈਚ ਦੀਆਂ ਟੀਮਾਂ ਜਲਦੀ ਦੇ ਨਾਲ। ਧੰਨਵਾਦ ਹੈ ਲੰਡੇਕੇ ਦੀ ਟੀਮ ਦਾ, ਸਮੇਂ ਦੀ ਬਚਤ ਕੀਤੀ ਆ, ਬਹੁਤ ਬੜਾ।